ਵੀਰੇ, ਬੇੜਾ ਗਰਕ ਹੋ ਗਿਆ ਸਰਕਾਰ ਦਾ, ਇਹ ਸਰਕਾਰ ਮੁੜ ਕੇ ਨਹੀਂ ਆਉਂਦੀ ਹੈਗੀ।
ਕਿਸਾਨਾਂ ਵਾਸਤੇ
ਕਿਸਾਨਾਂ ਵਾਸਤੇ ਗੱਡੀਆਂ ਭੇਜਤੀਆਂ, ਉਰੇ ਗੱਡੀ ਦੀ ਲੋੜ ਸੀ, ਪਾਣੀ ਦੀ ਸ਼ੰਭੂ ਕੀ ਲੋੜ ਸੀ।
ਕਿਸਾਨਾਂ ਦੇ ਮਾਨ ਸਰਕਾਰ ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਡੇਢ ਘੰਟੇ ਬਾਅਦ ਗੱਡੀ ਆਈ ਹੈ ਜੀ, ਅੱਗ ਲੱਗਣ ਤੋਂ ਡੇਢ ਘੰਟੇ ਬਾਅਦ ਗੱਡੀ ਆਈ ਹੈ। ਉੱਥੇ ਹਿੰਮਤ ਮਾਰੀ ਹੈ ਜੀ, ਜਿੰਨੀ ਕੁ ਸਾਡੇ ਤੋਂ ਬੁਝੀ ਹੈ। ਉਹ ਝੁੱਗੀਆਂ ਨੂੰ ਅੱਗ ਲੱਗਣ ਲੱਗੀ ਸੀਗੀ, ਉੱਥੇ ਇਨਸਾਨ ਰਹਿ ਰਹੇ ਹੈ। ਪ੍ਰਸ਼ਾਸਨ ਦੀ ਨਾਕਾਮੀ ਹੈ, ਗੱਡੀ ਹਲੇ ਤੱਕ ਨਹੀਂ ਪਹੁੰਚੀ। ਆ ਛੋਟੀ ਗੱਡੀ ਨਾਲ ਇਹਦੀ ਅੱਗ ਨਹੀਂ ਬੁਝ ਸਕਦੀ।
ਮਾਨ ਸਰਕਾਰ, ਸਰਕਾਰ, ਮਾਨ ਸਰਕਾਰ, ਮਾਨ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ।
ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ,
ਤੇ ਇੰਨੀ ਛੇਤੀ ਸ਼ੰਭੂ ਤੋਂ ਬੱਸ ਵੀ ਆ ਗਈ ਹੈ।
ਸਰ, ਇਹ ਕੀ ਲੱਗਾ ਇੱਕ ਹਾਦਸਾ ਜਿਹੜਾ ਹੋਇਆ?
सर, ये हादसा अचानक गाड़ी का टायर फट गया और टंकी में आग लगने के कारण ये क्षतिग्रस्त हुई है और उसके बाद ये कम से कम 1.5 घंटा हो गया। सरकार की अभी सिंगल गाड़ी आई है, छोटी गाड़ी आई है और छोटी गाड़ी से सर अभी तक बुझाया नहीं जा रहा है। अचानक धू धू गाड़ियाँ चल रही हैं और सारा राशन जल गया है, आदमी चलो क्षतिग्रस्त तो बचाव हो गया है। सिंगल गाड़ी से कितना बुझा सकते हैं? ये सरकार की परंपरा है। देखो सर, क्या कर रही है सरकार। और
ਡੇਢ ਘੰਟੇ ਬਾਅਦ ਗੱਡੀ ਆਈ ਹੈ ਜੀ, ਅੱਗ ਲੱਗਣ ਤੋਂ ਡੇਢ ਘੰਟੇ ਬਾਅਦ ਗੱਡੀ ਆਈ ਹੈ। ਉੱਥੇ ਹਿੰਮਤ ਮਾਰੀ ਹੈ ਜੀ, ਜਿੰਨੀ ਕੁ ਸਾਡੇ ਤੋਂ ਬੁਝੀ ਹੈ। ਉਹ ਝੁੱਗੀਆਂ ਨੂੰ ਅੱਗ ਲੱਗਣ ਲੱਗੀ ਸੀਗੀ, ਉੱਥੇ ਇਨਸਾਨ ਰਹਿ ਰਹੇ ਹੈ। ਪ੍ਰਸ਼ਾਸਨ ਦੀ ਨਾਕਾਮੀ ਹੈ, ਗੱਡੀ ਹਲੇ ਤੱਕ ਨਹੀਂ ਪਹੁੰਚੀ। ਆ ਛੋਟੀ ਗੱਡੀ ਨਾਲ ਇਹਦੀ ਅੱਗ ਨਹੀਂ ਬੁਝ ਸਕਦੀ।
ਸਰ, ਛੋਟੀ ਗੱਡੀ ਤੇ ਕਿੰਨਾ ਬੁਝਾ ਸਕਦੇ ਹੋ ਤੁਸੀਂ? ਵੱਡੀ ਗੱਡੀ ਤੇ ਉਹ ਦੇਖ ਸਕਦੇ ਹੋ ਤਾਂ ਛੋਟੀ ਗੱਡੀ ਤੇ ਬਕਾਇਦਾ ਦੂਸਰੇ ਤੋਂ ਪਾਣੀ ਲੈ ਰਹੇ ਹੈ ਸਰ। ਇਹਦੇ ਸਰਕਾਰ ਕੋਲ ਪਾਣੀ ਵੀ ਨਹੀਂ ਹੈ ਸਰ, ਕਿਵੇਂ ਪਾਣੀ ਪੀ ਰਹੇ? ਪਾਣੀ ਘੱਟੋ ਘੱਟ ਬੁਝਾ ਸਕੇ ਆਪਾਂ। 1.5 ਘੰਟੇ ਹੋ ਗਏ ਸਰ, 1.5 ਘੰਟੇ ਸਰਕਾਰ ਸੋਈ ਹੈ, ਬਿਲਕੁਲ ਸੋ ਰਹੀ ਹੈ ਸਰਕਾਰ। 1.5 ਘੰਟੇ ਕੋਈ ਗਾੜੀ ਨਹੀਂ ਦੇ ਰਹੀ, ਕੁਛ ਨਹੀਂ ਦੇ ਰਹੀ ਹੈ। ਇਸ ਦਾ ਮਤਲਬ ਸਭ ਕੀ ਕਰੀਏ ਆਪਾਂ?
ਪਾਣੀ ਦੀ ਵੀ ਪ੍ਰੋਬਲਮ ਹੈ ਨਾ।
ਪਾਣੀ ਦੀ ਪ੍ਰੋਬਲਮ ਸਰ, ਦੂਸਰੇ ਦਾ ਪਾਣੀ ਚੱਕ ਚੱਕ ਕੇ, ਇਹਦੇ ਕੋਲ ਪਾਣੀ ਨਹੀਂ, ਦੂਸਰੇ ਦਾ ਪਾਣੀ ਚੱਕ ਕੇ ਮੋਟਰ ਪਾ ਕੇ, ਇੱਕ ਗਰੀਬ ਬ੍ਰਾਹਮਣ ਰਹਿੰਦੇ, ਬੰਦੇ ਰਹਿੰਦੇ, ਉੱਥੋਂ ਪਾਣੀ ਲੈ ਕੇ ਪਾਣੀ ਬੁਝਾ ਰਹੇ ਹਾਂ ਸਰ। ਤਾਂ ਵੀ ਬੁਝਣ ਦੀ ਕੋਸ਼ਿਸ਼ ਨਹੀਂ ਹੈ।
ਕੈਂਪਰ ਵੀ ਚੱਕੇ ਨੇ ਅਸੀਂ ਨੇ, ਕੈਂਪਰ, ਪਾਣੀ ਪੀਣੇ ਵਾਲੇ ਕੈਂਪਰ ਵੀ ਚੱਕ ਚੱਕ ਭਿਜੋਏ।
ਆਹ ਦੇਖ ਲਓ ਸਰ।
ਹੋਰ ਦੱਸੋ ਜੀ।
ਲੋਕਾਂ ਨੇ ਸਰ ਬਾਲਟੀ ਬਾਲਟੀ ਤੇ ਘਰੋਂ ਬਾਲਟੀ ਪਾਣੀ ਚੁੱਕ ਚੁੱਕ ਕੇ ਬੁਝਾ ਰਹੇ ਆ ਸਰ ਗੱਡੀ ਨੂੰ।
ਆਹ ਦੁਕਾਨਾਂ ਸਾਰੀਆਂ ਬੰਦ ਕਰਾਈਆਂ, ਮੋਟਰਸਾਈਕਲ, ਬਾਈਕਾਂ ਅਸੀਂ।
ਆਹ ਦੇਖ ਲਓ ਸਰ, ਤੁਹਾਡੇ ਸਾਹਮਣੇ ਸਾਰੀ ਦੁਕਾਨਾਂ ਬੰਦ ਪਈਆਂ ਸਰ।